ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਪਲੱਸ ਅਗਲੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਔਰ ਮੌਨਸੂਨ ਦੀ ਕੀ ਸਥਿਤੀ ਰਹੇਗੀ ਆਉਂਦੇ ਦਿਨਾਂ ਦੇ ਵਿੱਚ, ਕਿੰਨੇ ਕੁ ਮੀਂਹ ਮੌਨਸੂਨ ਦੇ ਵੇਖਣ ਨੂੰ ਮਿਲਣਗੇ। ਸੋ ਇਸ ਲਈ ਦੀਆਂ ਜੇਕਰ ਅੱਜ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਤਾਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਪੰਜਾਬ ਦੇ ਪਾਸੇ ਜਿਹੜਾ ਲਹਿੰਦੇ ਵਾਲੇ ਪਾਸਿਓਂ, ਯਾਨੀ ਕਿ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚੋਂ ਬੱਦਲ ਬਣ ਕੇ ਚੜ੍ਹਦੇ ਪੰਜਾਬ ਨੂੰ ਕੂਚ ਕਰ ਰਿਹਾ, ਜਿਹੜਾ ਕਿ ਮਾਝਾ ਖੇਤਰ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਲਵਾਵੇਗਾ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਦੇ ਖੇਤਰ, ਪਠਾਨਕੋਟ ਦੇ ਖੇਤਰ, ਹੋ ਸਕਦਾ ਸ੍ਰੀ ਤਰਨਤਾਰਨ ਸਾਹਿਬ ਔਰ ਮੋਗੇ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ ਲੱਗ ਜਾਣ ਆਉਂਦੇ ਘੰਟਿਆਂ ਦੇ ਵਿੱਚ। ਜੋ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਤੇ ਹੁਣ ਜ਼ਬਰਦਸਤ ਮੀਂਹਾਂ ਦੇ ਸਪੈਲ ਲੱਗਣ ਜਾ ਰਹੇ ਨੇ, ਕਿਉਂਕਿ ਮੌਨਸੂਨ ਦੇ ਮੀਂਹ ਇੱਕ ਵਾਰ ਮੁੜ ਤੋਂ ਐਕਟਿਵ ਹੋਣੇ ਸ਼ੁਰੂ ਹੋ ਚੁੱਕੇ ਨੇ। ਪਹਾੜਾਂ ਦੇ ਵਿੱਚ ਜ਼ਬਰਦਸਤ ਜਿਹੜੇ ਸਪੈਲ ਮੀਂਹਾਂ ਦੇ ਲੱਗਣਗੇ, ਜਿਹਦੇ ਨਾਲ ਲੈਂਡਸਲਾਈਡ ਦੀਆਂ ਘਟਨਾਵਾਂ, ਬੱਦਲ ਫਟਣ ਦੀਆਂ ਘਟਨਾਵਾਂ ਇਹ ਵੇਖਣ ਨੂੰ ਆਮ ਮਿਲਣਗੀਆਂ ਆਉਂਦੇ 3-4 ਦਿਨਾਂ ਦੇ ਵਿੱਚ ਪਹਾੜਾਂ ਦੇ ਵਿੱਚ। ਅਤੇ ਆਉਂਦੇ ਜੇਕਰ ਦਿਨਾਂ ਦੇ ਵਿੱਚ ਮੈਦਾਨਾਂ ਦੀ ਗੱਲ ਕਰਦੇ ਹਾਂ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ, ਤੇ ਇੱਥੇ ਵੀ ਜ਼ਬਰਦਸਤ ਮੀਂਹਾਂ ਦੇ ਸਪੈਲ ਲੱਗਣ ਜਾ ਰਹੇ ਨੇ। ਮੌਸਮ ਵਿਭਾਗ ਨੇ ਅਲਰਟ ਵੀ ਜਾਰੀ ਕਰ ਦਿੱਤੇ ਨੇ। ਤੁਹਾਨੂੰ ਸਿੱਧਾ ਅਪਡੇਟ 'ਤੇ ਲੈ ਕੇ ਚੱਲਦੇ ਹਾਂ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਕੱਲ੍ਹ ਦੀ ਇਹ ਅਪਡੇਟ ਹੈ। 5 ਤਰੀਕ ਦੀ ਗੱਲ ਕਰਦੇ ਹਾਂ, ਅੱਜ ਕੁਝ ਥਾਵਾਂ 'ਤੇ heavy rain ਦੇ ਅਲਰਟ ਨੇ। 6 ਅਤੇ 7 ਤਰੀਕ, ਕੱਲ੍ਹ ਅਤੇ ਪਰਸੋਂ ਭਾਰੀ ਮੀਂਹ, ਯਾਨੀ ਕਿ ਭਾਰੀ ਤੋਂ ਵੀ ਭਾਰੀ, ਅਤੀ ਭਾਰੀ ਮੀਂਹ ਲੱਗਣ ਜਾ ਰਹੇ ਨੇ। ਇਸ ਤੋਂ ਇਲਾਵਾ 8, 9, 10 ਤਰੀਕ ਨੂੰ ਵੀ ਭਾਰੀ ਮੀਂਹ ਦੇ ਜਿਹੜੇ ਅਲਰਟ ਹੈਗੇ ਆ ਉਹ ਜਾਰੀ ਕੀਤੇ ਜਾ ਚੁੱਕੇ ਨੇ। 6, 7 ਤਰੀਕ ਨੂੰ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ, ਉਸ ਤੋਂ ਬਾਅਦ 8, 9, 10 ਤਰੀਕ ਨੂੰ ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ, 37.9 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਜੀ, ਅਤੇ 34 ਤੋਂ ਲੈ ਕੇ 35, 36, 37 ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਪੰਜਾਬ ਦੇ ਦਰਜ ਹੋਏ ਨੇ। ਉੱਥੇ ਹੀ 39.2 ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਜੀ। ਉੱਥੇ ਟੈਂਪਰੇਚਰ ਹਰਿਆਣਾ ਦੇ ਵਿੱਚ 35, 36, 37, 38 ਦੇ ਆਸ-ਪਾਸ ਦਰਜ ਹੋਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ। ਟੈਂਪਰੇਚਰ ਕਿਉਂ ਵਧੇ ਨੇ? ਕਿਉਂਕਿ ਬੀਤੇ 2-3 ਦਿਨਾਂ ਤੋਂ ਮੌਨਸੂਨ ਦੀ ਜਿਹੜੀ ਜੋ ਸਥਿਤੀ ਹੈ ਉਹ ਲਗਭਗ ਪੰਜਾਬ ਤੋਂ ਦੂਰ ਸੀ। ਜਿਹੜੇ ਗੁਜਰਾਤ, ਮਹਾਰਾਸ਼ਟਰਾ, ਮੱਧ ਪ੍ਰਦੇਸ਼, ਯੂਪੀ ਦੇ ਪੂਰਬੀ ਭਾਗ, ਬਿਹਾਰ, ਝਾਰਖੰਡ, ਇਹਨਾਂ ਸੂਬਿਆਂ ਦੇ ਵਿੱਚ ਮੌਨਸੂਨ ਕਾਰਵਾਈਆਂ ਦੇ ਰਿਹਾ ਸੀ। ਪੰਜਾਬ, ਹਰਿਆਣਾ ਦੇ ਵਿੱਚ ਮੌਸਮ ਸੁੱਕਾ ਸੀ, ਇਸ ਲਈ ਇੱਥੇ ਟੈਂਪਰੇਚਰ ਵਧੇ ਨੇ। ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਘਟਣਗੇ, ਥੱਲੇ ਗਿਰਾਵਟ ਆਏਗੀ ਟੈਂਪਰੇਚਰ ਦੇ ਵਿੱਚ, ਅਤੇ ਮੀਂਹਾਂ ਦੇ ਜਿਹੜਾ ਆ ਲਗਾਤਾਰ ਤਾਬੜਤੋੜ ਮੀਂਹ ਜਿਹੜੇ ਆ ਲੱਗਣ ਜਾ ਰਹੇ ਨੇ ਅਗਲੇ 4-5 ਦਿਨਾਂ ਦੇ ਵਿੱਚ, ਯਾਨੀ ਕਿ ਕੱਲ੍ਹ ਤੋਂ ਕਹਿ ਲਈਏ ਮੁੱਖ ਤੌਰ 'ਤੇ ਸ਼ੁਰੂਆਤ ਮੀਂਹਾਂ ਦੀ ਹੋ ਸਕਦੀ ਹੈ ਅਤੇ 10 ਤਰੀਕ ਤੱਕ ਮੀਂਹ ਜਿਹੜੇ ਆ ਜਾਰੀ ਰਹਿ ਸਕਦੇ ਨੇ। ਇੱਕ ਦੋ ਵਾਰ ਝੱਟਾਂ ਤੇਜ਼ ਲੱਗਣਗੀਆਂ ਅਤੇ ਜ਼ਿਆਦਾਤਰ ਥਾਵਾਂ 'ਤੇ ਦਰਮਿਆਨੇ ਮੀਂਹ ਰਹਿਣ ਦੇ ਆਸਾਰ ਹੋਣਗੇ। ਕੁਛ ਕੁ ਜ਼ਿਲ੍ਹੇ ਹੋਣਗੇ ਦੋ ਚਾਰ ਜਿੱਥੇ ਇੱਕ ਦੋ ਵਾਰੀ ਤੇਜ਼ ਝੱਟਾਂ ਲੱਗ ਸਕਦੀਆਂ ਨੇ ਮੀਂਹਾਂ ਦੀਆਂ ਅਤੇ ਜ਼ਬਰਦਸਤ ਕਾਰਵਾਈਆਂ ਮੀਂਹਾਂ ਦੀਆਂ ਵੇਖਣ ਨੂੰ ਮਿਲ ਸਕਦੀਆਂ ਨੇ। ਸ਼ੁਕਰੀਆ ਜੀ।